ਫਰੀਦਕੋਟ ਦੇ ਕੋਟਕਪੂਰਾ ਵਿੱਚ ਪੈਂਤੀ ਸਾਲਾ ਔਰਤ ਤੇ ਸਹੁਰੇ ਨੇ ਸੁਟਿਆ ਤੇਜ਼ਾਬ, ਗੰ/ਭੀ/ਰ ਹਾਲਤ ਵਿੱਚ ਫਰੀਦਕੋਟ ਦੇ ਜੀਜੀਐਸ ਮੈਡੀਕਲ ਹਸਪਤਾਲ ਵਿੱਚ ਕਰਵਾਇਆ ਗਿਆ ਦਾਖਲ।
ਪੇਸ਼ੈਂਟ ਆਇਆ ਹੈਗਾ ਤੁਹਾਡੇ ਕੋਲ ਕੋਟਕਪੂਰਾ ਤੋਂ, ਕਹਿ ਰਹੇ ਨੇ ਕਿ ਐਸਿਡ ਅਟੈਕ ਹੈਗਾ, ਕੀ ਮਸਲਾ ਕੋਈ ਪਤਾ ਲੱਗਿਆ ਹੁਣ ਤੱਕ, ਕਿੱਦਾਂ ਦੀ ਕੰਡੀਸ਼ਨ?
ਹਾਂਜੀ, ਸਭ ਤੋਂ ਪਹਿਲਾਂ ਸਭ ਨੂੰ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਤੇ ਮੈਂ doctor Deepak Bhatti, plastic surgery head ਹੈ ਜੀਜੀਐਸ ਮੈਡੀਕਲ ਕਾਲਜ ਦੇ ਵਿੱਚ। ਤਾਂ ਅੱਜ ਸਵੇਰ ਸਾਡੇ ਕੋਲੇ ਇੱਕ ਲੇਡੀਜ਼ ਆਏ ਨੇ, ਇੱਕ ਤਕਰੀਬਨ ਪੈਂਤੀ ਕੁ ਸਾਲ ਦੀ ਉਮਰ ਹੈ ਉਹਨਾਂ ਦੀ, ਔਰ ਉਹ ਇਸ ਮਤਲਬ ਉਹਨਾਂ ਦੇ ਇਹ ਉਹ ਦੱਸ ਰਹੇ ਨੇ ਕਿ ਉਹਨਾਂ ਦੇ ਉੱਤੇ ਕਿਸੇ ਨੇ ਐਸਿਡ ਪਾ ਦਿੱਤਾ ਹੈਗਾ, ਤੇਜ਼ਾਬ ਪਾ ਦਿੱਤਾ ਹੈਗਾ, ਤੇ ਉਹ ਸਾਡੇ ਕੋਲੇ ਲੈ ਕੇ ਆਏ ਆ। ਉਹ ਕਾਫੀ ਉਹਨਾਂ ਦੇ ਚਿਹਰੇ ਦੇ ਉੱਤੇ ਔਰ ਅੱਖਾਂ ਦੇ ਉੱਤੇ ਔਰ ਹੱਥ ਦੇ ਉੱਤੇ ਉਹ ਤੇਜ਼ਾਬ ਦੇ ਨਿਸ਼ਾਨ ਦਿਖ ਰਹੇ ਨੇ, ਉਹ ਕਾਫੀ ਗਹਿਰੇ ਨਿਸ਼ਾਨ ਲੱਗ ਰਹੇ ਨੇ, ਤੇ ਉਹਦੇ ਬਾਰੇ ਅਸੀਂ ਜੋ ਟਰੀਟਮੈਂਟ ਹੈ ਉਹ ਕਰ ਰਹੇ ਹੈਗੇ ਆ, ਪਲੱਸ ਉਹਨਾਂ ਦੀ ਚਿਹਰੇ ਦੀ ਔਰ ਅੱਖਾਂ ਦੀ ਜੋ ਵੀ ਦੇਖਭਾਲ ਇਸ ਇਸ ਹਾਲਤ ਦੇ ਵਿੱਚ ਬਣਦੀ ਹੈਗੀ ਹੈ ਉਹ ਕਰ ਦਿੱ ਉਹ ਸ਼ੁਰੂ ਕਰ ਦਿੱਤੀ ਗਈ ਹੈ ਟਰੀਟਮੈਂਟ। ਤੇ ਬਾਕੀ ਇਹ ਇਸ ਤੋਂ ਜ਼ਿਆਦਾ ਹੋਰ ਸਾਨੂੰ ਹਾਲੇ ਮੈਂ ਉਹਨਾਂ ਦੀ ਹਾਲਤ ਬਾਰੇ ਬਹੁਤਾ ਜ਼ਿਆਦਾ ਕੁਛ ਨਹੀਂ ਕਹਿ ਸਕਦਾ, ਕਿਉਂਕਿ ਇਮਰਜ ਇੱਕ ਇਸ ਵੇਲੇ ਤਾਂ ਐਮਰਜੈਂਸੀ ਵਾਲੀ ਟਰੀਟਮੈਂਟ ਹੀ ਚੱਲ ਰਹੀ ਹੈਗੀ ਹੈ। ਉਹਨਾਂ ਦੀ ਜਾਨ ਨੂੰ ਕੋਈ ਖਤਰਾ ਨਹੀਂ ਹੈ ਇਸ ਵੇਲੇ, ਬਟ ਇਹ ਹੈ ਕਿ ਵੀ ਬਾਅਦ ਦੇ ਵਿੱਚ ਇਹ ਜ਼ਖਮ ਕਿਸ ਤਰੀਕੇ ਨਾਲ ਇਹ ਬਾਅਦ ਦੇ ਵਿੱਚ ਬਣਨਗੇ ਤੇ ਟਰੀਟਮੈਂਟ ਉਹਦੇ ਹਿਸਾਬ ਨਾਲ ਚੱਲੇਗਾ, ਔਰ ਲੱਗਦਾ ਇਹ ਹੈ ਕਿ ਵੀ ਇਹ ਕਾਫੀ ਗਹਿਰੇ ਹੈਗੇ ਆ ਜ਼ਖਮ। ਸੋ ਇਹ ਜਾਣਕਾਰੀ ਬਾਕੀ ਇਹਦੇ ਬਾਰੇ ਇਹ ਬੜਾ ਇੱਕ ਸੀਰੀਅਸ ਮੈਟਰ ਹੈਗਾ, ਤੇ ਸਾਨੂੰ ਵੀ ਇਸ ਤਰ੍ਹਾਂ ਦੇ ਜਿਹੜੇ ਜਦੋਂ ਕੋਈ ਪੇਸ਼ੈਂਟ ਆਉਂਦੇ ਹੈਗੇ ਆ, ਸਾਡੀ ਕੋਸ਼ਿਸ਼ ਹੁੰਦੀ ਹੈ ਉਹਦੀ ਪੂਰੀ ਮਦਦ ਕੀਤੀ ਜਾਵੇ। ਤੇ ਮੇਰੇ ਨਾਲ ਮੈਡੀਕਲ ਸੁਪਰਡੈਂਟ ਸਾਹਿਬ ਹੈਗੇ ਨੇ, ਤੇ ਹਸਪੀਟਲ ਨੇ ਇਹਦੀ ਇਹਨਾਂ ਦੀ ਇਹ ਫ੍ਰੀ ਟਰੀਟਮੈਂਟ ਹੈਗੀ ਆ ਉਹਦੇ ਵਾਸਤੇ ਇੰਤਜ਼ਾਮ ਕਰ ਦਿੱਤਾ ਹੈਗਾ। ਤੇ ਬਾਕੀ ਅਸੀਂ ਜੋ ਵੀ ਇਹਦੀ ਕਾਰਵਾਈ ਜੋ ਜ਼ਿਲ੍ਹਾ ਪ੍ਰਸ਼ਾਸਨ ਨੂੰ ਵੱਲੋਂ ਜਾਂ ਮਤਲਬ ਜਿਹੜੀ ਇਹਦੀ ਪੁਲਿਸ ਵੱਲੋਂ ਜੋ ਕਾਰਵਾਈ ਬਣੇਗੀ ਉਹਨਾਂ ਨੂੰ ਇਤਲਾਹ ਕਰ ਦਿੱਤੀ ਗਈ ਹੈਗੀ ਹੈ ਸਾਰੀ।
ਠੀਕ ਹੈ, thank you.
Property बेचने और खरीदने के लिए संपर्क करें फेयर डील प्रॉपर्टीज।